ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਦੇ ਹਾਂ ਚਾਕ ਮੋੜਨ ਦਾ ਇੱਕ ਬਹੁਤ ਵਧੀਆ ਢੰਗ। ਦੇਖੋ, ਆਪਣੇ ਫਿਟਿੰਗ ਦੇ ਜੋ ਨਿਸ਼ਾਨ ਨੇ ਉਹ ਲਗਾ ਲਏ ਨੇ। ਉਹ ਤੋਂ ਬਾਅਦ ਇੱਥੇ ਜਿੱਥੇ ਆਪਣੀ ਹਿੱਪ ਹੁੰਦੀ ਆ, ਉਹ ਤੋਂ ਬਾਅਦ ਇਹ ਵਾਲਾ ਨਿਸ਼ਾਨ ਆਪਾਂ ਸਿੱਧਾ ਕਰ ਲੈਣਾ ਹੈ, ਜਿੰਨਾ ਆਪਾਂ ਘੇਰਾ ਰੱਖਣਾ ਹੈ। ਦੇਖੋ, ਉਹਦੇ ਨਾਲ ਇਹ ਜੋ ਆਪਣਾ ਨਿਸ਼ਾਨ ਲਗਾਇਆ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਤੇ ਸਿਲਾਈ ਕਿਵੇਂ ਲਗਾਉਣੀ ਆ। ਹਾਂਜੀ, ਫਿਟਿੰਗ ਆਪਣੀ ਦੇਖੋ ਲੱਗ ਗਈ ਆ। ਇਹ ਤੋਂ ਬਾਅਦ ਦੇਖੋ, ਜੋ ਆਪਣੀ ਮਸ਼ੀਨ ਦਾ ਬਖੀਆ ਹੈ, ਇੱਧਰ ਦੇਖੋ। ਹਾਂਜੀ, ਇਹ ਆਪਾਂ ਪੂਰਾ ਬੜਾ ਕਰ ਲੈਣਾ ਹੈ ਤੇ ਇੱਥੋਂ ਹੀ ਆਪਾਂ ਫੇਰ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਆ।